ਇਲੈਕਸ਼ਨ ਹੋਣ ਜਾ ਰਹੀ ਹੈ ਇੱਕ ਜੂਨ ਨੂੰ, ਉਹਦੇ ਲਈ ਸਾਡਾ ਹਲਕਾ ਅਨੰਦਪੁਰ ਸਾਹਿਬ ਤੇ ਅਨੰਦਪੁਰ ਸਾਹਿਬ ਹਲਕੇ ਦੇ ਲਈ ਆਮ ਆਦਮੀ ਪਾਰਟੀ ਔਰ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਨੇ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਕੈਂਡੀਡੇਟ ਦਿੱਤੇ ਨੇ ਮਾਲਵਿੰਦਰ ਸਿੰਘ ਜੀ ਕੰਗ, ਸਾਫ ਸੁਥਰੇ ਕਿਰਦਾਰ ਦੇ ਨੌਜਵਾਨ ਆਗੂ ਔਰ ਯੂਨੀਵਰਸਿਟੀ 'ਚ ਪ੍ਰਧਾਨ ਰਹੇ ਦੋ ਵਾਰੀ, ਪੜ੍ਹੇ ਲਿਖੇ ਔਰ ਬਹੁਤ ਵਧੀਆ ਬੋਲਣਾ ਵੀ ਆਉਂਦਾ, ਸਮਾਜ ਸੇਵਕ ਵੀ ਨੇ ਔਰ ਪਾਰਟੀ ਦੇ ਲਈ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ। ਆਮ ਆਦਮੀ ਪਾਰਟੀ ਦੇ ਲਈ ਪਾਰਟੀ ਦੇ ਮੁੱਖ ਬੁਲਾਰੇ ਨੇ। ਤੁਸੀਂ ਸਾਰਿਆਂ ਨੇ ਇਹਨਾਂ ਨੂੰ ਟੀਵੀ 'ਤੇ ਅਕਸਰ ਦੇਖਿਆ ਹੋਊਗਾ, ਹਰ ਇਹ ਡਿਬੇਟ ਦੇ ਵਿੱਚ, ਡਿਸਕਸ਼ਨ ਦੇ ਵਿੱਚ ਬੈਠੇ ਹੁੰਦੇ ਨੇ ਅਤੇ ਆਮ ਆਦਮੀ ਪਾਰਟੀ ਵੱਲੋਂ ਇਹ ਬੋਲਦੇ ਨੇ, ਬੜੇ ਸੁਚੱਜੇ ਢੰਗ ਦੇ ਨਾਲ ਲੋਕਾਂ ਨੂੰ ਸਮਝਾਉਂਦੇ ਨੇ ਵੀ ਆਮ ਆਦਮੀ ਪਾਰਟੀ ਤੁਹਾਡੇ ਲਈ ਕੀ ਕਰ ਰਹੀ ਆ। ਸਾਡੇ ਕੈਂਡੀਡੇਟ ਬੈਠੇ ਨੇ, ਹੋਰ ਵੀ ਪਤਵੰਤੇ ਸੱਜਣ ਬੈਠੇ ਨੇ, ਫੂਲਰਾਜ ਜੀ ਨੇ ਸਾਰਿਆਂ ਦੇ ਨਾਲ ਲੈ ਤੇ ਅਤੇ ਸਭ ਤੋਂ ਜਿਹੜੇ ਜ਼ਰੂਰੀ ਹੈ, ਮਹੱਤਤਾ ਰੱਖਦੇ ਨੇ ਤੁਸੀਂ ਸਾਡੇ ਬਲੌਂਗੀ ਦੇ ਮਾਨਯੋਗ ਵੋਟਰ ਸਪੋਰਟਰ ਸਾਡੇ, ਮੈਂ ਜਿਨ੍ਹਾਂ ਦਾ ਦੇਣਾ ਨਹੀਂ ਦੇ ਸਕਦਾ। ਇਹ ਮੋਹਾ ਬਲੌਂਗੀ ਦੇ ਵਿੱਚ ਜਦੋਂ ਮੈਂ ਇਲੈਕਸ਼ਨ ਲੜੀ ਮੋਹਾਲੀ ਹਲਕੇ ਤੋਂ, ਇੱਥੋਂ ਸਭ ਤੋਂ ਵੱਧ ਵੋਟਾਂ ਦੀ ਲੀਡ ਲੈ ਕੇ ਮੈਂ ਜਿੱਤਿਆ। ਔਰ ਹਰ ਬੰਦਾ ਕਹਿੰਦਾ ਸੀ ਵੀ ਬਲੌਂਗੀ ਤੋਂ ਜਿੱਤਣਾ ਬੜਾ ਮੁਸ਼ਕਲ ਹੈ, ਬਲੌਂਗੀ ਤੋਂ ਜੀ ਬਲਵੀਰ ਸਿੱਧੂ ਦਾ ਗੜ੍ਹ ਨਹੀਂ ਤੋੜਿਆ ਜਾ ਸਕਦਾ। ਪਰ ਸਾਰੇ ਲੋਕਾਂ ਨੂੰ ਕਹਿਣ ਵਾਲਿਆਂ ਨੂੰ ਹੈਰਾਨੀ ਹੋਈ ਵੀ ਪੰਜਾਹ ਪਰਸੈਂਟ, ਮੈਂ ਹੁਣੇ ਆਉਣ ਲੱਗਾ ਦੱਸ ਰਿਹਾ ਸੀ ਕੰਗ ਸਾਹਿਬ ਨੂੰ ਬਈ ਪੰਜਾਹ ਪਰਸੈਂਟ ਵੋਟ ਜਿਹੜੀ ਆ ਉਹ ਮੈਨੂੰ ਬਲੌਂਗੀ ਦੇ ਵਿੱਚੋਂ ਪਈ ਹੈ, ਬਾਕੀ ਸਾਰਿਆਂ ਨੂੰ ਪੰਜਾਹ ਪਰਸੈਂਟ, ਬਾਕੀ ਮੇਰੇ ਅੱਧ ਵਿੱਚ ਸੀ ਸਾਰੇ, ਅਤੇ ਪੰਜਾਹ ਪਰਸੈਂਟ ਵੋਟ ਮੈਨੂੰ ਇਕੱਲੇ ਨੂੰ ਪਈ ਬਲੌਂਗੀ ਦੇ ਵਿੱਚ। ਇੰਨਾ ਮਾਣ ਇੱਜ਼ਤ ਤੁਸੀਂ ਮੈਨੂੰ ਦਿੱਤਾ ਅਤੇ ਮੈਂ ਸਮਝਦਾ ਵੀ ਮੈਨੂੰ ਜਿੱਤ ਦਾ ਸਿਹਰਾ ਹੀ ਇੱਥੋਂ ਵੱਜਿਆ ਮੇਰੇ। ਮੈਂ ਤੁਹਾਡੇ ਇਸ ਗੱਲੋਂ ਧੰਨਵਾਦ ਵੀ ਹਾਂ। ਔਰ ਹੁਣ ਇੱਕ ਵਾਰੀ ਫੇਰ ਅਸੀਂ ਵੋਟਾਂ ਲੈਣ ਵਾਸਤੇ ਤੁਹਾਡੇ ਕੋਲ ਆਏ ਹਾਂ। ਉਹ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਮੈਂ ਕੋਸ਼ਿਸ਼ ਕੀਤੀ ਹੈ ਵੀ ਬਲੌਂਗੀ, ਬੜਮਾਜਰਾ, ਜੁਝਾਰ ਨਗਰ, ਇੱਥੋਂ ਮੈਨੂੰ ਮੈਕਸੀਮਮ ਵੋਟਾਂ ਪਈਆਂ ਅਤੇ ਮੇਰੀ ਕੋਸ਼ਿਸ਼ ਰਹੀ ਹੈ ਵੀ ਮੈਂ ਇਹਨਾਂ ਦਾ ਕੰਮ ਪਹਿਲ ਦੇ ਆਧਾਰ 'ਤੇ ਕਰਾਂ ਔਰ ਜਿਹੜਾ ਵੀ ਕੰਮ ਮੈਂ ਕਰ ਸਕਿਆ, ਜਦੋਂ ਵੀ ਕੋਈ ਮੇਰੇ ਕੋਲ ਸਕੀਮ ਆਈ, ਸਭ ਤੋਂ ਪਹਿਲਾਂ ਮੈਂ ਇਹ ਤਿੰਨ ਚਾਰ ਜਿਹੜੇ ਪਿੰਡ ਸੀ ਇਹਨਾਂ ਦਾ ਨਾਂ ਅੱਗੇ ਰੱਖਿਆ, ਭਾਵੇਂ ਉਹ ਪਾਣੀ ਦੇ ਟਿਊਬਵੈੱਲਾਂ ਲਈ ਸੀ, ਭਾਵੇਂ ਉਹ ਗਲੀਆਂ ਨਾਲੀਆਂ ਲਈ ਸੀ, ਭਾਵੇਂ ਕਿਸੇ ਹੋਰ ਕੰਮ ਦੇ ਲਈ ਸੀ। ਮੁਹੱਲਾ ਕਲੀਨਿਕ ਸਪੈਸ਼ਲ ਬਣਾਈ ਹੈ, ਬਿਲਡਿੰਗ ਦੇ ਵਿੱਚ ਬਣਾ ਕੇ ਸਪੈਸ਼ਲ ਇਹ ਇੱਥੇ ਲਿਆਂਦਾ ਬਲੌਂਗੀ ਦੇ ਵਿੱਚ ਮੈਂ, ਸਿਰਫ ਇਸ ਕਰਕੇ ਵੀ ਇੱਥੇ ਜ਼ਰੂਰਤ ਸੀ ਇਹਦੀ। ਇੱਥੇ ਆਬਾਦੀ ਇੰਨੀ ਹੈ, ਸਤਾਰਾਂ ਹਜ਼ਾਰ ਤੋਂ ਉੱਤੇ ਬੰਦਾ ਇੱਥੇ ਰਹਿੰਦਾ, ਵੀਹ ਹਜ਼ਾਰ ਦੇ ਕਰੀਬ, ਅਤੇ ਇੱਥੇ ਜ਼ਰੂਰਤ ਸੀ, ਮੁਹੱਲਾ ਕਲੀਨਿਕ ਬਣਾਇਆ। ਫਿਰ ਜਿਹੜੀ ਵਿੱਕੀ ਜੀ ਗੱਲ ਕਰ ਰਹੇ ਸੀ ਰੋਡ ਦੀ, ਹਾਂ, ਜਿਹੜੀ ਦਸ਼ਮੇਸ਼ ਮਾਰਕੀਟ ਦੀ ਰੋਡ ਸੀ, ਪੰਦਰਾਂ ਸਾਲ ਸਾਡੇ ਸਾਥੀ ਬਲਵੀਰ ਸਿੰਘ ਸਿੱਧੂ ਰਹਿ ਲਏ ਇੱਥੇ, ਉਦੋਂ ਪਹਿਲਾਂ ਹੋਰ ਵੀ ਕੋਈ ਐਮ ਐਲ ਏ ਸੀ, ਕਿਸੇ ਨੇ ਨਹੀਂ ਬਣਾਈ, ਨਾ ਹੀ ਕਿਸੇ ਨੇ ਪੁੱਛਿਆ। ਜਦੋਂ ਮੈਂ ਡੋਰ ਟੂ ਡੋਰ ਕੀਤਾ, ਮੈਂ ਮਾਰਕੀਟ ਵਾਲਿਆਂ ਦਾ ਵਾਅਦਾ ਕੀਤਾ ਸੀ ਵੀ ਮੈਂ ਸਭ ਤੋਂ ਪਹਿਲਾਂ ਤੁਹਾਡਾ ਇਹ ਕੰਮ ਕਰਵਾ ਕੇ ਦਊਂਗਾ। ਮੈਂ ਫੇਰ ਵੀ ਮਾਫੀ ਮੰਗਦਾ ਉਹਨਾਂ ਤੋਂ, ਮਾਰਕੀਟ ਵਾਲਿਆਂ ਤੋਂ, ਪਿੰਡ ਵਾਲਿਆਂ ਤੋਂ ਵੀ, ਬਈ ਲੇਟ ਹੋ ਗਏ ਕਿਉਂਕਿ ਸਰਪੰਚ ਨੇ ਪੂਰਾ ਸਾਥ ਨਹੀਂ ਦਿੱਤਾ। ਪੰਚਾਇਤ ਇੱਥੇ ਹੈ, ਮਤਲਬ ਸਰਪੰਚ ਜਿਹੜਾ ਉਹਨੇ ਸਾਨੂੰ ਸਾਥ ਨਹੀਂ ਦਿੱਤਾ, ਪੰਚਾਇਤ ਸਾਡੇ ਤੇ ਅਗੇਂਸਟ ਸੀ, ਜਿਹਦੇ ਕਰਕੇ ਇਹ ਲੇਟ ਹੋ ਗਈ। ਲੇਕਿਨ ਹੁਣ ਉਹਦਾ ਕੰਮ ਦਿਨ ਰਾਤ ਚੱਲ ਰਿਹਾ। ਕੋਈ ਨਹੀਂ, ਠੀਕ ਹੈ ਜੀ, ਵੀ ਉਹਨਾਂ ਦਾ ਕੰਮ ਹੁਣ ਤਾਂ ਦਿਨ ਰਾਤ ਚੱਲ ਰਿਹਾ ਔਰ ਮੈਨੂੰ ਲੱਗਦਾ ਵੀ ਛੇ ਮਹੀਨੇ ਦੇ ਵਿੱਚ ਵਿੱਚ ਉਹ ਰੋਡ ਆ ਤਿਆਰ ਹੋ ਜੂਗੀ ਬਣ ਕੇ, ਤੇ ਜਿਹੜਾ ਨਰਕ ਭੋਗ ਰਹੇ ਸੀ ਸਾਰੇ ਬੰਦੇ ਮਾਰਕੀਟ ਦੇ ਵੀ ਔਰ ਪਿੰਡ ਦੇ ਵੀ, ਉਹ ਨਰਕ ਤੋਂ ਆਪਾਂ ਨੂੰ ਨਿਜਾਤ ਜਿਹੜੀ ਮਿਲੂਗੀ। ਫਿਰ ਤਿੰਨ ਟਿਊਬਵੈੱਲ ਮੈਂ ਲਵਾ ਕੇ ਦਿੱਤੇ, ਉਹਦੇ ਵਿੱਚ ਸਰਪੰਚ ਨੇ ਮੈਨੂੰ ਜ਼ਰੂਰ ਸਾਥ ਦਿੱਤਾ। ਮਤਲਬ ਜੋ ਗੱਲ ਸੱਚੀ ਕਹਿਣੀ ਬਣਦੀ ਆ, ਤਿੰਨ ਟਿਊਬਵੈੱਲ ਲਾ ਕੇ ਦਿੱਤੇ ਤੇ ਹਰ ਹਰ ਘਰ ਦੇ ਵਿੱਚ ਪਾਣੀ, ਪਾਣੀ ਦੀ ਬੜੀ ਕਿੱਲਤ ਸੀ, ਹਰ ਘਰ ਦੇ ਵਿੱਚ ਪਾਣੀ ਹੈ ਜਿਹੜਾ ਉਹ ਪਹੁੰਚਾਇਆ। ਹੋਰ ਵੀ ਜੇ ਕੋਈ